ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਇੱਕ ਮੈਂ ਅੱਜ ਤੁਹਾਡੇ ਨਾਲ ਖਬਰ ਸਾਂਝੀ ਕਰਾਂਗਾ ਜਿਸ ਦੀ ਅੱਜ ਕੱਲ੍ਹ ਬਹੁਤ ਚਰਚਾ ਹੈ। ਖਬਰ ਹੈ ਕਿ ਯਮਨ ਦੇ ਵਿੱਚ ਇੱਕ ਇੰਡੀਅਨ ਨਰਸ ਨੂੰ ਫਾਂਸੀ ਦੀ ਸਜ਼ਾ ਦਾ ਐਲਾਨ ਹੋਇਆ। ਪੂਰੀ ਕਹਾਣੀ ਇਸ ਤਰ੍ਹਾਂ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਸ਼ਾਦੀਸ਼ੁਦਾ ਮਨੀਸ਼ਾ ਪ੍ਰਿਆ, ਜਿਹਦੇ ਦੋ ਬੱਚੇ ਨੇ ਅਤੇ ਉਹਦਾ ਘਰ ਵਾਲੇ ਦਾ ਨਾਂ ਹੈ ਟੋਮੀ ਥਾਮਸ, ਉਹਨੂੰ ਆਫਰ ਆਉਂਦੀ ਹੈ ਯਮਨ ਦੇ ਵਿੱਚੋਂ ਕਿ ਨਰਸਿੰਗ ਵਾਸਤੇ। ਉਹਦੇ ਕੋਈ ਦੋਸਤ ਉਹਨੂੰ ਕਹਿੰਦੇ ਨੇ ਵੀ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਵੈਕੰਸੀਆਂ ਖਾਲੀ ਨੇ ਕਿ ਤੂੰ ਇੱਥੇ ਆ ਜਾ ਅਤੇ ਤੇਰੀ ਆਮਦਨ ਇੰਡੀਆ ਨਾਲੋਂ ਕਿਤੇ ਵੱਧ ਹੋਵੇਗੀ ਇੱਥੇ ਤਨਖਾਹ। ਦੋਵੇਂ ਪਤੀ ਪਤਨੀ ਸਲਾਹ ਕਰਦੇ ਨੇ। ਪਤੀ ਕਹਿੰਦਾ ਵੀ ਆਫਰ ਤਾਂ ਚੰਗੀ ਹੈ, ਚਲੋ ਚਲੇ ਜਾਂਦੇ ਹਾਂ ਕਹਿੰਦਾ। ਉਹ ਆਫਰ ਸਵੀਕਾਰ ਕਰਦੇ ਨੇ ਅਤੇ ਉਹ ਬਾਹਰੋਂ ਉਹਨਾਂ ਨੂੰ ਹਸਪਤਾਲ 'ਚੋਂ ਆਫਰ ਆ ਜਾਂਦੀ ਹੈ, ਆਫਰ ਲੈਟਰ ਆ ਜਾਂਦਾ ਅਤੇ ਉਹ ਬੱਚੇ ਸਮੇਤ, ਦੋ ਬੱਚਿਆਂ ਸਮੇਤ ਅਤੇ ਪਤੀ ਸਮੇਤ ਚਲ ਜਾਂਦੀ ਹੈ ਯਮਨ ਦੇ ਵਿੱਚ। ਉੱਥੇ ਜਾ ਕੇ ਜੋਬ ਕਰਨ ਲੱਗ ਪੈਂਦੀ ਹੈ ਅਤੇ ਪਤੀ ਉਹਦਾ ਵੀ ਉੱਥੇ ਨੌਕਰੀ ਲੱਭਦਾ ਹੈ ਕਿ ਉਹਨੂੰ ਕੋਈ ਉਹਦੀ ਖਾਸ ਸੈਟਲਮੈਂਟ ਨਹੀਂ ਹੁੰਦੀ ਉਹਦੇ ਪਤੀ ਦੀ। ਕਦੀ ਨੌਕਰੀ ਮਿਲਦੀ ਹੈ, ਕਦੀ ਫਿਰ ਹਟ ਜਾਂਦੀ ਹੈ, ਕਦੀ ਕੋਈ ਦੂਜੀ ਨੌਕਰੀ ਮਿਲਦੀ ਹੈ, ਚੌਂ ਮਹੀਨਿਆਂ ਬਾਅਦ ਉਹ ਵੀ ਹਟ ਜਾਂਦੀ ਹੈ। ਕਰਦਿਆਂ ਕਰਾਉਂਦਿਆਂ ਦੋ ਹਜ਼ਾਰ ਚੌਦਾਂ ਸੰਨ ਆ ਜਾਂਦਾ ਹੈ, ਉਹਦੀ ਕੋਈ ਸੈਟਲਮੈਂਟ ਨਹੀਂ ਹੋਈ ਅਤੇ ਉਹ ਆ ਇੱਕ ਦਿਨ ਪਰੇਸ਼ਾਨ ਹੋ ਗਿਆ। ਮਨੀਸ਼ਾ ਨੂੰ ਕਹਿੰਦਾ ਕਿ ਮੈਂ ਚੱਲਿਆ ਵਾਪਸ ਕੇਰਲਾ ਅਤੇ ਤੂੰ ਜੋਬ ਇੱਥੇ ਕਰ ਅਤੇ ਮੈਂ ਬੱਚੇ ਲੈ ਕੇ ਚੱਲ ਜਾਣਾ ਅਤੇ ਉੱਥੇ ਮੈਂ ਆਪਣਾ ਕੰਮ ਦੁਬਾਰਾ ਫਿਰ ਸ਼ੁਰੂ ਕਰ ਦੂੰ ਜੀ ਪਹਿਲਾਂ ਹੀ, ਅਤੇ ਜਦੋਂ ਤੇਰਾ ਇੱਥੇ ਵੀਜ਼ਾ ਪੂਰਾ ਹੋ ਜਾਊਗਾ ਨਾ, ਤੂੰ ਵੀ ਮੁੜ ਕੇ ਵਾਪਸ ਕੇਰਲਾ ਆ ਜਾਈਂ। ਚਲੋ ਇਹ ਕਹਿ ਕੇ ਬੱਚੇ ਪਰਿਵਾਰ ਲੈ ਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਵਾਪਸ ਆਪਣਾ ਆ ਜਾਂਦਾ ਹੈ, ਕੇਰਲਾ ਆ ਜਾਂਦਾ ਹੈ ਅਤੇ ਮਨੀਸ਼ਾ ਮਗਰੋਂ ਆਪਣੀ ਨੌਕਰੀ ਕਰਦੀ ਰਹਿੰਦੀ ਆ। ਅਤੇ ਚੌਦਾਂ ਦੇ ਆਖਰ ਵਿੱਚ ਉਹਦਾ ਕੋਈ ਦੋਸਤ ਹੁੰਦਾ ਜਿਹੜਾ ਉੱਥੇ ਕੰਮ ਕਰਦਾ ਹੈ ਹਸਪਤਾਲ ਦੇ ਵਿੱਚ, ਸਾਥੀ ਉਹਦਾ, ਕਹਿਣ ਤੋਂ ਭਾਵ ਉਹਦਾ ਇੱਕ ਜਮਨੀ ਨਾਗਰਿਕ, ਉਹਦਾ ਨਾਂ ਹੈ ਹਨਾਨ। ਉਹ ਉਹਨੂੰ ਕਹਿੰਦਾ ਮਨੀਸ਼ਾ ਨੂੰ ਕਿ ਆਪਾਂ ਰਲ ਕੇ ਨਾ ਕਲੀਨਿਕ ਖੋਲ੍ਹ ਲਈਏ ਇੱਥੇ ਪ੍ਰਾਈਵੇਟ, ਬੜੀ ਆਮਦਨ ਹੋਵੇਗੀ ਕਲੀਨਿਕ ਦੇ ਵਿੱਚ ਅਤੇ ਬਰਾਬਰ ਬਰਾਬਰ ਯਾਨੀ ਕਿ ਆਪਣਾ ਹਿੱਸਾ ਕਰ ਲਾਂਗੇ। ਉਹ ਮਨੀਸ਼ਾ ਕਹਿੰਦੀ ਮੈਂ ਆਪਣੇ ਪਤੀ ਨਾਲ ਸਲਾਹ ਕਰੂੰਗੀ। ਮਨੀਸ਼ਾ ਫਿਰ ਫੋਨ ਕਰਦੀ ਆ ਉੱਥੇ ਕੇਰਲਾ ਦੇ ਵਿੱਚ ਪਤੀ ਨੂੰ, ਉਹ ਕਹਿੰਦਾ ਵੀ ਬਹੁਤ ਵਧੀਆ, ਗੁੱਡ ਆਈਡੀਆ, ਤੂੰ ਕੋਈ ਨਹੀਂ ਕਲੀਨਿਕ ਕਲੀਨਿਕ ਖੋਲ੍ਹ ਲਾ ਅਤੇ ਮੈਂ ਮੁੜ ਕੇ ਇੱਥੇ ਆ ਜਾਊਂਗਾ ਦੁਬਾਰਾ, ਫਿਰ ਵਾਪਸ ਯਮਨ ਆ ਜਾਊਂਗਾ ਬੱਚੇ ਲੈ ਕੇ ਅਤੇ ਆਪਾਂ ਇੱਥੇ ਖੁਸ਼ੀ ਖੁਸ਼ੀ ਰਵਾਂਗੇ ਪਰਿਵਾਰ ਨਾਲ। ਲਓ ਜੀ, ਉਹ ਸੰਨ ਪੰਦਰਾਂ ਚੜ੍ਹ ਜਾਂਦਾ ਹੈ, ਉੱਥੇ ਕਲੀਨਿਕ ਖੋਲ੍ਹ ਲੈਂਦੇ ਨੇ। ਜਦੋਂ ਫਿਰ ਦੁਬਾਰਾ ਗੱਲ ਹੁੰਦੀ ਹੈ ਨਾ ਸ਼ੇਅਰ ਦੀ, ਹਿੱਸੇਦਾਰੀ ਦੀ, ਉਦੋਂ ਫਿਰ ਉਹ ਕਹਿੰਦਾ, ਹਨਾਨ ਕਹਿੰਦਾ ਮਨੀਸ਼ਾ ਨੂੰ ਕਿ ਮੈਂ ਤੈਨੂੰ ਫਿਫਟੀ ਫਿਫਟੀ ਨਹੀਂ ਦੇ ਸਕਦਾ, ਬਰਾਬਰ ਦੀ ਭਾਈਵਾਲੀ ਨਹੀਂ ਦੇ ਸਕਦਾ, ਕਿਉਂਕਿ ਇੱਥੋਂ ਯਮਨ ਦਾ ਕਾਨੂੰਨ ਆ ਕਿ ਕੋਈ ਵਿਦੇਸ਼ੀ ਆਦਮੀ ਇੱਥੇ ਬਰਾਬਰ ਦੇ ਹਿੱਸੇਦਾਰ ਨਹੀਂ ਹੋ ਸਕਦਾ। ਸਿਰਫ ਹਿੱਸੇਦਾਰ ਬਰਾਬਰ ਦਾ ਹੋ ਸਕਦਾ ਉਹ ਯਮਨ ਦਾ ਕੋਈ ਬੰਦਾ ਹੋਵੇ। ਇਹ ਕਰਕੇ ਮੈਂ ਤੈਨੂੰ ਬਰਾਬਰ ਦੀ ਹਿੱਸੇਦਾਰੀ ਨਹੀਂ ਲਿਖ ਕੇ ਦੇ ਸਕਦਾ।
ਉਹ ਮੁੜ ਉਹ ਮੁੜ ਕੇ ਆਪਣਾ ਜ਼ੋਰ ਦਿੰਦੀ ਹੈ ਵੀ ਨਹੀਂ, ਮੈਂ ਬਰਾਬਰ ਹਿੱਸੇ ਲੈਣੀ, ਕੋਈ ਮੇਰਾ ਇਸ ਕਲੀਨਿਕ 'ਚ ਕੰਮ ਜ਼ਿਆਦਾ ਹੈ, ਮੇਨ ਕੰਮ ਮੇਰਾ, ਲੇਡੀ ਸਾਰੇ ਪੇਸ਼ੈਂਟ ਮੇਰੇ ਕੋਲ ਆਉਂਦੇ ਨੇ। ਉਹ ਫਿਰ ਉਹਨੂੰ ਕਹਿੰਦਾ ਵੀ ਤੂੰ ਇੱਕ ਕੰਮ ਕਰ, ਤੂੰ ਇਹਦੇ ਵਾਸਤੇ ਨਾ ਤੂੰ ਕਾਗਜ਼ਾਂ ਦੇ ਵਿੱਚ ਨਾ ਕਾਗਜ਼ਾਂ ਦੇ ਵਿੱਚ ਕਿਸੇ ਜਰਮਨ ਵਿਅਕਤੀ ਨਾਲ ਸ਼ਾਦੀ ਕਰ ਲਾ, ਸਿਰਫ ਕਾਗਜ਼ਾਂ 'ਚ ਹੀ। ਫਿਰ ਤੂੰ ਜਰਮਨ ਜਰਮਨ ਦੀ ਨਾਗਰਿਕ ਬਣ ਜਾਏਗੀ ਤੇ ਮੈਂ ਤੈਨੂੰ ਬਰਾਬਰ ਬਰਾਬਰ ਹਿੱਸਾ ਲਿਖ ਦੂੰਗਾ। ਤੇ ਉਹ ਫਿਰ ਸੋਚ ਵਿਚਾਰ ਕੇ ਕਹਿੰਦੀ, ਆਪਣੇ ਪਤੀ ਨੂੰ ਫੋਨ ਕਰਦੀ ਹੈ ਕਿ ਮੈਂ ਕੀ ਕਰਾਂ, ਮੈਂ ਇੱਥੇ ਤੇ ਕੜਕੀ ਫਸ ਗਈ ਹਾਂ ਕਿ ਇੱਥੇ ਮੈਂ ਬਰਾਬਰ ਦੀ ਹਿੱਸੇਦਾਰੀ ਲੈ ਨਹੀਂ ਸਕਦੀ ਜਿੰਨਾ ਚਿਰ ਮੈਂ ਕਿਸੇ ਜਰਮਨ ਦੇ ਵਿਅਕਤੀ ਨਾਲ ਸ਼ਾਦੀ ਨਹੀਂ ਕਰਦੀ। ਤੇ ਸ਼ਾਦੀ ਕਹਿੰਦੇ ਕਹਿੰਦੇ ਆਪਣਾ ਮੇਰਾ ਸਾਥੀ ਕਹਿੰਦਾ ਤੂੰ ਕਾਗਜ਼ਾਂ 'ਚ ਸ਼ਾਦੀ ਕਰ ਲਾ ਤੇ ਫਿਰ ਤੈਨੂੰ ਮੈਂ ਲਿਖ ਕੇ ਦੇ ਦੂੰਗਾ। ਉਹ ਕਹਿੰਦਾ ਵੀ ਜੇ ਸ਼ਾਦੀ ਕਾਗਜ਼ਾਂ 'ਚ ਹੋਣੀ ਹੈ ਫਿਰ ਤਾਂ ਕੋਈ ਡਰ ਵੀ ਨਹੀਂ ਗਾ, ਕੋਈ ਗੱਲ ਨਹੀਂ, ਫਿਰ ਕੋਈ ਡਰ ਨਹੀਂ, ਤੂੰ ਕਰ ਲੈ, ਕੋਈ ਗੱਲ ਨਹੀਂ, ਸ਼ਾਦੀ ਕਾਗਜ਼ਾਂ 'ਚ ਹੋਣੀ ਆ, ਕਿਹੜੀ ਦੂ- ਪੂਰੀ ਸੱਚੀ ਨਹੀਂ ਸਹੀ ਸ਼ਾਦੀ ਹੋਣੀ ਆ। ਤੇ ਲਓ ਜੀ, ਉਹ ਪਹਿਲਾਂ ਤੇ ਉਹਨੂੰ ਹਨਾਨ ਨੂੰ ਹੀ ਆਖਦੀ ਹੈ ਵੀ ਤੂੰ ਕਾਗਜ਼ ਸ਼ਾਦੀ ਤੂੰ ਵੀ ਮੇਰੇ ਨਾਲ ਕਰ ਲਾ, ਨਾਲੇ ਆਪਣਾ ਕਲੀਨਿਕ ਆਪਾਂ ਇਕੱਠੇ ਚਲਾਉਂਦੇ ਹਾਂ, ਤੂੰ ਕਾਗਜ਼ਾਂ ਮੈਨੂੰ ਆਪਣਾ ਸ਼ਾਦੀ ਕਰ ਲੈ ਮੇਰੇ ਨਾਲ। ਉਹ ਨਾ ਕਰ ਦਿੰਦਾ, ਉਹ ਕਹਿੰਦਾ ਮੇਰੀ ਮਜਬੂਰੀ ਆ ਕਿ ਇਹ ਗੱਲੋਂ ਮੈਂ ਨਹੀਂ ਕਰ ਸਕਦਾ ਤੇਰੇ ਨਾਲ ਕਾਗਜ਼ਾਂ ਸ਼ਾਦੀ, ਤੂੰ ਕਿਸੇ ਹੋਰ ਬੰਦਾ ਲੱਭ ਲਾ। ਫਿਰ ਉਹ ਕਿਸੇ ਚੰਗੇ ਬੰਦੇ ਦੀ ਭਾਲ 'ਚ ਹੁੰਦੀ ਹੈ, ਜਿਹੜਾ ਵਿਆਹ ਵੀ ਹੋ ਰਹੇ ਵਿਆਹ ਵੀ ਹੋਵੇ ਤੇ ਚੰਗਾ ਵੀ ਹੋਵੇ। ਤੇ ਕੁਛ ਸਮਾਂ ਭਾਲ ਕਰਦੀ ਹੈ ਤੇ ਇੱਕ ਦਿਨ ਫੋਨ ਕਰਦੀ ਹੈ ਆਪਣੇ ਪਤੀ ਨੂੰ ਵੀ ਮੈਂ ਕਿ ਨਾ ਬੰਦੇ ਭਾਲ ਕਰ ਰਹੀ ਚੰਗੇ ਜਿਹੇ ਬੰਦੇ ਦੀ, ਵਿਆਹੇ ਵਰੇ ਦੀ, ਕਾਗਜ਼ਾਂ 'ਚ ਸ਼ਾਦੀ ਕਰਨ ਵਾਸਤੇ। ਤੇ ਉਹਦਾ ਪਤੀ ਕਹਿੰਦਾ ਵੀ ਮੇਰਾ ਉੱਥੇ ਇੱਕ ਦੋਸਤ ਹੈਗਾ ਮਹਿੰਦੀ ਨਾਂ ਦਾ ਲੜਕਾ ਹੈਗਾ, ਉਹ ਸ਼ਾਦੀਸ਼ੁਦਾ ਹੈ ਤੇ ਮੇਰਾ ਕਾਫੀ ਦੋਸਤ ਆ, ਤੇ ਮੈਂ ਉਹਨਾਂ ਉਹਨਾਂ ਰਾਬਤਾ ਕਾਇਮ ਕਰਕੇ ਨਾ ਉਹਨੂੰ ਕਹੂੰਗਾ, ਉਹ ਤੇਰੇ ਨਾਲ ਕਾਗਜ਼ਾਂ 'ਚ ਸ਼ਾਦੀ ਕਰ ਲਊਗਾ। ਤੇ ਕਿਉਂਕਿ ਉਹ ਵੀ ਪਹਿਲਾਂ ਤਿੰਨ ਸਾਲ ਆਇਆ ਸੀ, ਉਹਦਾ ਉੱਥੇ ਦੋਸਤ ਬਣ ਗਿਆ ਸੀ ਉਹ ਇੱਕ ਮਹਿੰਦੀ। ਫਿਰ ਉਹ ਮਹਿੰਦੀ ਨਾਲ ਰਾਬਤਾ ਕਾਇਮ ਕਰਦਾ ਹੈ ਤੇ ਮਨੀਸ਼ਾ ਨਾਲ ਕਾਗਜ਼ਾਂ 'ਚ ਸ਼ਾਦੀ ਹੋ ਜਾਂਦੀ ਆ। ਤੇ ਜਦੋਂ ਫਿਰ ਹਿੱਸੇਦਾਰੀ ਲਿਖਣ ਦੀ ਗੱਲ ਆਉਂਦੀ ਹੈ ਤੇ ਫਿਰ ਉਹ ਮਹਿੰਦੀ ਵੀ ਕਹਿੰਦਾ ਵੀ ਮੈਂ ਵੀ ਹੁਣ ਪਾਰਟਨਰ ਤੁਹਾਡਾ, ਮੈਂ ਮਨੀਸ਼ਾ ਦਾ ਪਤੀ ਹਾਂ, ਕਾਗਜ਼ਾਂ ਦੇ ਵਿੱਚ ਮੇਰਾ ਵੀ ਹਿੱਸਾ ਬਣਦਾ, ਉਹ ਆਪਣੇ ਉਹ ਵੀ ਹਿੱਸਾ ਮੰਗਦਾ ਨਾਲ। ਫਿਰ ਸੋਚ ਵਿਚਾਰ ਕੇ ਤਿੰਨੇ ਸਹਿਮਤ ਹੁੰਦੇ ਨੇ। ਉਹ ਕਹਿੰਦੇ ਨੇ ਚਾਲੀ ਪਰਸੈਂਟ ਲਊਗੀ ਮਨੀਸ਼ਾ, ਚਾਲੀ ਪਰਸੈਂਟ ਲਊਗਾ ਹਨਾਨ ਤੇ ਵੀਹ ਪਰਸੈਂਟ ਲਊਗਾ ਉਹਦਾ ਫਰਜ਼ੀ ਪਤੀ ਜਿਹੜਾ ਕਾਗਜ਼ਾਂ 'ਚ ਪਤੀ ਬਣਿਆ ਉਹਦਾ ਮਹਿੰਦੀ। ਚਲੋ ਜੀ, ਸਹਿਮਤੀ ਹੋ ਗਈ, ਕਲੀਨਿਕ ਚੱਲਦਾ ਗਿਆ, ਕਲੀਨਿਕ ਕਾਫੀ ਚੱਲਣ ਲੱਗ ਪਿਆ। ਦੋ ਚੌ ਮਹੀਨਿਆਂ 'ਚ ਕਲੀਨਿਕ 'ਤੇ ਕਾਫੀ ਇਨਕਮ ਵੱਧ ਗਈ। ਤੇ ਇਹ ਵੇਖ ਕੇ ਮਹਿੰਦੀ ਲਾਲਚੀ ਹੋ ਗਿਆ, ਕਹਿੰਦਾ ਵੀ ਇਹਨਾਂ ਨੂੰ ਤਾਂ ਆਮਦਨ ਬਹੁਤ ਜ਼ਿਆਦਾ ਹੋਣ ਲੱਗ ਪਈ, ਮੇਰਾ ਹਿੱਸਾ ਉਸ ਨੂੰ ਬਹੁਤ ਥੋੜ੍ਹਾ ਹੈ। ਤਾਂ ਫਿਰ ਉਹ ਕਹਿਣ ਲੱਗ ਪਿਆ ਵੀ ਮੇਰਾ ਮੇਰੀ ਸਾਂਝ ਹਿੱਸੇਦਾਰੀ ਵਧਾਓ, ਕੋਈ ਤੁਹਾਡਾ ਜਿਹੜਾ ਹੈਗਾ ਹੈ ਆਪਣਾ ਕਲੀਨਿਕ ਬਹੁਤ ਚੱਲਦਾ, ਇਨਕਮ ਤੁਹਾਨੂੰ ਇਨਕਮ ਤੁਹਾਨੂੰ ਬਹੁਤ ਆ। ਉਹ ਵਿਚਾਰੇ ਮਜਬੂਰ ਸੀ। ਚਲੋ ਫਿਰ ਵੀ ਉਹਨਾਂ ਕੁਛ ਵਧਾ ਤੀ ਸਹਿਮਤੀ ਕਰਕੇ ਤੇ ਕਲੀਨਿਕ ਚੱਲਦਾ ਰਿਹਾ, ਚੱਲਦਾ ਚੱਲਦਾ ਤੇ ਸੰਨ ਆ ਗਿਆ ਦੋ ਹਜ਼ਾਰ ਸੋਲਾਂ।
ਤੇ ਦੋ ਹਜ਼ਾਰ ਸੋਲਾਂ 'ਚ ਸਿਵਲ ਵਾਰ ਲੱਗ ਗਈ ਉੱਥੇ, ਇਹ ਯਮਨ 'ਚ ਹਾਲਾਤ ਖਰਾਬ ਹੋ ਗਏ ਤੇ ਵਿਦੇਸ਼ੀ ਬੰਦਾ ਬਾਹਰੋਂ ਆ ਨਹੀਂ ਸੀ ਸਕਦਾ ਤੇ ਯਮਨ ਦਾ ਬੰਦਾ ਬਾਹਰ ਕੋਈ ਜਾ ਨਹੀਂ ਸੀ ਸਕਦਾ। ਤੇ ਮਨੀਸ਼ ਨੇ ਸੋਚਿਆ ਕਿਉਂ ਨਾ ਹੋਵੇ ਕਿ ਮੈਂ ਜਿੰਨੇ ਦਾ ਹਾਲਾਤ ਖਰਾਬ ਨੇ, ਇਹ ਸਿਵਲ ਵਾਰ ਚੱਲ ਰਹੀ, ਮੈਂ ਜਾ ਕੇ ਆਪਣੇ ਕੇਰਲਾ 'ਚੋਂ ਆਪਣੇ ਪ- ਪਰਿਵਾਰ 'ਚ ਰਹਿ ਆਵਾਂ, ਨਾਲੇ ਬੱਚਿਆਂ ਨੂੰ ਮਿਲ ਆਵਾਂ। ਉਹਨੇ ਹਨਾਨ ਨੂੰ ਇਹ ਗੱਲ ਦੱਸੀ ਤੇ ਹਨਾਨ ਕਹਿੰਦਾ ਕੋਈ ਗੱਲ ਨਹੀਂ, ਤੂੰ ਜਾ ਆਪਣੇ ਬੱਚਿਆਂ ਨੂੰ ਮਿਲ ਕੇ ਆਓ, ਕੋਈ ਗੱਲ ਨਹੀਂ। ਉਹ ਮੁੜ ਕੇ ਜਦੋਂ ਮਹਿੰਦੀ ਕੋਲ ਪਾਸਪੋਰਟ ਲੈਣ ਗਈ, ਕਿਉਂਕਿ ਮਹਿੰਦੀ ਨੇ ਪਾਸਪੋਰਟ ਰੱਖ ਲਿਆ ਸੀ ਉਦੋਂ ਜਦੋਂ ਉਹਦੀ ਕਾਗਜ਼ਾਂ ਸ਼ਾਦੀ ਹੋਈ ਸੀ, ਪਾਸਪੋਰਟ ਮਹਿੰਦੀ ਨੇ ਲੈ ਲਿਆ ਸੀ। ਤੇ ਜਦੋਂ ਪਾਸਪੋਰਟ ਲੈਣ ਗਈ ਮਹਿੰਦੀ ਦੇ ਕੋਲ, ਉਹ ਟਾਲ ਮਟੋਲ ਕਰਨ ਲੱਗਾ ਪਾਸਪੋਰਟ ਦੇਣ ਤੋਂ, ਕਿਉਂਕਿ ਉਹ ਸੋਚਦਾ ਸੀ ਜੇ ਹੁਣ ਇੰਡੀਆ ਚੱਲ ਗਈ, ਬਾਈ ਚਾਂਸ ਵਾਪਸ ਨਾ ਆਈ ਤੇ ਮੇਰੀ ਜਿਹੜੀ ਮੁਫਤ ਦੀ ਕਮਾਈ ਮੈਨੂੰ ਮਿਲਦੀ ਇੰਨੀ, ਉਹ ਮੇਰੀ ਮਾਰੀ ਜਾਣੀ ਆ। ਉਹ ਲਾਰੇ ਲਾਉਣ ਲੱਗ ਪਿਆ, ਟਾਲ ਮਟੋਲ ਕਰਨ ਲੱਗ ਪਿਆ। ਮਨੀਸ਼ਾ ਨੇ ਆਪਣੇ ਪਤੀ ਨੂੰ ਦੱਸਿਆ, ਪਤੀ ਨੇ ਫਿਰ ਉਹਦੇ ਨਾਲ ਰਾਬਤਾ ਕਾਇਮ ਕੀਤਾ ਮਹਿੰਦੀ ਨਾਲ, ਤੇ ਮਹਿੰਦੀ ਉਸ ਤਰ੍ਹਾਂ ਉਹਨੂੰ ਵੀ ਉਹ ਗੱਲ ਕਹਿਣ ਲੱਗ ਪਿਆ, ਲਾਰੇ ਲੱਪੇ ਵਾਲੀ ਗੱਲ ਕਹਿਣ ਲੱਗ ਪਿਆ। ਜਦੋਂ ਪਤੀ ਨੇ ਵੇਖਿਆ ਵੀ ਇਹ ਜਾਣ ਕੇ ਨਹੀਂ ਪਾਸਪੋਰਟ ਦੇਣ ਡਿਆ, ਉਹਨੇ ਮਨੀਸ਼ਾ ਨੂੰ ਕਿਹਾ ਤੂੰ ਪੁਲਿਸ ਕੋਲ ਚੱਲ ਜਾ, ਸਾਡੀ ਰਿਪੋਰਟ ਲਿਖਾ ਦੇ, ਸਾਰੀ ਹਿਸਟਰੀ ਦੱਸ ਦੇ, ਸੱਚੀ ਸੱਚੀ ਗੱਲ ਸਾਰੀ ਦੱਸ ਦੇ। ਉਹ ਫਿਰ ਪੁਲਿਸ ਸਟੇਸ਼ਨ ਗਈ, ਉੱਥੇ ਜਾ ਕੇ ਉਹਨੇ ਸਾਰੀ ਹਿਸਟਰੀ ਦੱਸੀ ਕਿਵੇਂ ਉਹ ਇੱਥੇ ਯਮਨ 'ਚ ਨਰਸ ਦੀ ਜੋਬ 'ਤੇ ਆਈ ਸੀ, ਮੁੜ ਕੇ ਇਹ ਰਲ ਕੇ ਆਪਣਾ ਕਲੀਨਿਕ ਖੋਲ੍ਹਿਆ ਸੀ, ਕਲੀਨਿਕ ਵਿੱਚ ਮੈਨੂੰ ਪਹਿਲਾਂ ਵੀ ਹਿੱਸਾ ਚਾਹੀਦੀ ਸੀ ਬਰਾਬਰ ਦੀ, ਕਰਕੇ ਮੈਂ ਇਹਨਾਂ ਕਾਗਜ਼ਾਂ 'ਚ ਸ਼ਾਦੀ ਕੀਤੀ ਆ, ਸਿਰਫ ਕਾਗਜ਼ਾਂ ਵਿੱਚ ਹੀ, ਤੇ ਇਹ ਹੁਣ ਮੇਰਾ ਪਾਸਪੋਰਟ ਨਹੀਂ ਦੇਣ ਡਿਆ, ਮੈਂ ਇੰਡੀਆ ਜਾਣਾ। ਤੇ ਯਮਨ ਪੁਲਿਸ ਨੇ ਫੜ ਕੇ ਉਹਨੂੰ ਜੇਲ੍ਹ ਸੁੱਟਤਾ ਇਹ ਮਹਿੰਦੀ ਨੂੰ। ਤੇ ਇਹਨੇ ਚ ਨੂੰ ਦੋ ਹਜ਼ਾਰ ਸਤਾਰਾਂ ਸੰਨ ਚੜ੍ਹ ਗਿਆ ਤੇ ਉਹ ਛੇ ਮਹੀਨੇ ਬਾਅਦ ਛੁੱਟ ਕੇ ਆ ਗਿਆ ਉਹ ਜਮਨੀ, ਕਿਉਂਕਿ ਕੇਸ ਕੋਈ ਵੱਡਾ ਨਹੀਂ, ਕੋਈ ਕੋਈ ਕਤਲ ਦਾ ਕੇਸ ਨਹੀਂ, ਟਾਲਮ ਟੋਲ ਦਾ ਕੇਸ ਸੀ। ਉਹ ਛੇ ਮਹੀਨੇ ਬਾਅਦ ਬਾਹਰ ਆ ਗਿਆ ਤੇ ਥੋੜ੍ਹੀ ਹਾਲਤ ਉਹਦੀ ਖਰਾਬ ਸੀ, ਬਿਮਾਰ ਰਹਿਣ ਲੱਗ ਪਿਆ। ਤੇ ਹਨਾਨ ਨੇ ਆਖਿਆ ਵੀ ਹੁਣ ਮੌਕਾ ਆਇਆ, ਆਪਾਂ ਚੱਲੀਏ ਉਹਦੇ ਕੋਲ, ਇਹਦੇ ਕੋਲ, ਮਹਿੰਦੀ ਕੋਲ। ਤੇ ਉਹਨੂੰ ਕਹਿੰਦਾ ਵੀ ਦੇਖ ਮਿੱਤਰਾ, ਆਹ ਲੈ ਦਵਾਈਆਂ, ਤੇਰਾ ਥੋੜ੍ਹੇ ਥੋੜ੍ਹੇ ਪੈਸੇ ਦੇਵਾਂਗੇ, ਆਹ ਲੈ ਦਵਾਈਆਂ, ਦਵਾਈਆਂ ਖਾ, ਤੇਰੀ ਸਿਹਤ ਸਹੀ ਹੋਊ, ਆਹ ਲੈ ਥੋੜ੍ਹੇ ਇੰਜੈਕਸ਼ਨ ਦੇ ਆਉਂਦੇ ਹਾਂ ਆਪਾਂ ਨੂੰ, ਨਾਲੇ ਆਹ ਇੰਜੈਕਸ਼ਨ ਲਵਾ ਲਈ ਤੇ ਇੱਕ ਇੰਜੈਕਸ਼ਨ ਆਪਾਂ ਨੂੰ ਲਾਵਾਂਗੇ ਉੱਥੇ ਆਪ, ਉਹ 'ਚ ਉਹਨੂੰ ਬੇਹੋਸ਼ੀ ਇੰਜੈਕਸ਼ਨ ਦੇ ਦਾਂਗੇ, ਲਾ ਦਾਂਗੇ, ਉਹ ਬੇਹੋਸ਼ ਹੋ ਬੇਹੋਸ਼ ਹੋ ਜਾਊਗਾ ਤੂੰ ਆਪਣਾ ਪਾਸਪੋਰਟ ਕੱਢ ਕੇ ਲੈ ਜਾਈਂ ਉੱਥੋਂ। ਤੇ ਉਹਨੇ ਪਲਾਨ ਬਣਾਇਆ ਹਨਾਨ ਨੇ ਤੇ ਮਨੀਸ਼ਾ ਮੰਨ ਗਈ। ਤੇ ਉਹ ਦੋਵੇਂ ਉੱਥੇ ਗਏ, ਉਹਦੇ ਘਰ ਗਏ, ਉਹਨਾਂ ਗੱਲਬਾਤ ਕੀਤੀ, ਉਹਨੂੰ ਕੋਈ ਦਵਾਈਆਂ ਦਿੱਤੀਆਂ, ਪੈਸੇ ਕੋਈ ਦਿੱਤੇ ਤੇ ਕਹਿਣ ਲੱਗੇ ਤੇਰੀ ਸਿਹਤ ਅੱਗੇ ਨਾਲੋਂ ਬਹੁਤ ਕਮਜ਼ੋਰ ਆ, ਆਹ ਦਵਾਈਆਂ ਖਾਂਦਾ ਨਹੀਂ ਇਸ ਤਰੀਕੇ ਨਾਲ, ਤੇ ਆਹ ਬਾਅਦ 'ਚ ਆਹ ਇੰਨੇ ਦਿਨਾਂ ਬਾਅਦ ਇੰਜੈਕਸ਼ਨ ਲਵਾਉਂਦਾ ਰਹੀਂ ਤੇ ਇੱਕ ਇੰਜੈਕਸ਼ਨ ਹੁਣ ਤੈਨੂੰ ਲਾ ਦਿੰਦੇ ਹਾਂ ਤੇ ਬਾਕੀ ਇੰਜੈਕਸ਼ਨ ਇੰਨੇ ਦਿਨਾਂ ਬਾਅਦ ਲਵਾ ਲਈ, ਇਸ ਤਰ੍ਹਾਂ ਤਾਕਤ ਦੇ ਇੰਜੈਕਸ਼ਨ ਨੇ। ਤੇ ਉਹਨਾਂ ਉਹ ਇੰਜੈਕਸ਼ਨ ਵਿੱਚ ਬੇਹੋਸ਼ੀ ਇੰਜੈਕਸ਼ਨ ਲਾ ਤਾ ਜਾਣ ਕੇ ਹੀ, ਉਹ ਬੇਹੋਸ਼ ਹੋ ਗਿਆ। ਤੇ ਉਹ ਉਹ ਪਾਸਪੋਰਟ ਕੱਢ ਕੇ ਮਨੀਸ਼ਾ ਤੇ ਹਨਾ ਹਨਾਨ ਦੇ ਸਾਥੀ ਵਾਪਸ ਆ ਗਏ। ਉਹ ਕਮਜ਼ੋਰ ਜ਼ਿਆਦਾ ਸੀ ਤੇ ਇੰਜੈਕਸ਼ਨ ਕੇ ਓਵਰਡੋਜ਼ ਹੋ ਗਿਆ, ਉਹ ਝੱਲ ਨਾ ਸਕਿਆ ਤੇ ਉਹ ਉਹਦੀ ਡੈਥ ਹੋ ਗਈ। ਜਦੋਂ ਘਰ ਵਾਲਿਆਂ ਨੇ ਵੇਖਿਆ ਵੀ ਇੱਕ ਦੋ ਦਿਨ ਹੋ ਗਏ ਵੀ ਬੂਹੇ ਨਹੀਂ ਖੁੱਲ੍ਹਣ ਡਿਆ ਤੇ ਇਹ ਬੰਦਾ ਕਰਨ ਕੀ ਡਿਆ ਮਹਿੰਦੀ, ਉਹਨਾਂ ਪੁਲਿਸ ਰਿਪੋਰਟ ਕੀਤੀ।
ਪੁਲਿਸ ਰਿਪੋਰਟ ਕੀਤੀ, ਪੁਲਿਸ ਆਈ, ਦਰਵਾਜ਼ਾ ਖੋਲ੍ਹਿਆ, ਤੋੜਿਆ ਜਾਂ ਖੋਲ੍ਹਿਆ ਕਿਸ ਤਰ੍ਹਾਂ ਵੀ, ਵੇਖਿਆ ਬੰਦਾ ਮਰਿਆ ਪਿਆ ਸੀ। ਸੀਸੀਟੀਵੀ ਕੈਮਰੇ ਚੈੱਕ ਕੀਤੇ, ਵੇਖਿਆ ਮਨੀਸ਼ਾ ਦੀ ਵੀ ਉੱਥੇ ਐਂਟਰੀ ਵੀ ਦੇਖੀ ਤੇ ਹਨਾਨ ਹਨਾਨ ਦੀ ਵੀ ਦੇਖੀ ਐਂਟਰੀ ਉਹਦੇ ਸਾਥੀ ਦੀ, ਜਿਨ੍ਹਾਂ ਨਾਲ ਰਲ ਕੇ ਨਾਲ ਕਲੀਨਿਕ ਖੋਲ੍ਹਿਆ ਸੀ। ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪੁਲਿਸ ਸਟੇਸ਼ਨ ਆਂਦਾ ਤੇ ਮਨੀਸ਼ਾ ਨੇ ਇਹ ਇਹ ਗੱਲ ਆਖੀ ਪੁਲਿਸ ਵੀ ਮੈਂ ਉਹਨੂੰ ਕੋਈ ਮਾਰਨ ਦੇ ਇਰਾਦੇ ਨਾਲ ਨਹੀਂ ਕਿ ਨਾ ਮੈਂ ਉਹਨੂੰ ਮਾਰਿਆ ਹੀ ਆ, ਮੈਂ ਸਿਰਫ ਆਪਣਾ ਪਾਸਪੋਰਟ ਲੈਣ ਵਾਸਤੇ ਉਹਨੂੰ ਬੇਹੋਸ਼ੀ ਇੰਜੈਕਸ਼ਨ ਲਾਇਆ ਸੀ ਕਿ ਮੈਂ ਆਪਣਾ ਪਾਸਪੋਰਟ ਕੱਢ ਕੇ ਲੈ ਜਾ ਇੱਥੋਂ, ਤੇ ਉਹ ਬਾਅਦ 'ਚ ਉਹਦੀ ਡੈਥ ਹੋ ਗਈ ਆ, ਤੇ ਲੇਕਿਨ ਮੈਂ ਮਰਨ ਦੇ ਇਰਾਦੇ ਨਾਲ ਉਹਨੂੰ ਮਾਰਨ ਦੇ ਇਰਾਦੇ ਨਾਲ ਨਹੀਂ ਉਹਨੂੰ ਇੰਜੈਕਸ਼ਨ ਲਾਇਆ ਸੀ। ਲਓ ਜੀ, ਪੁਲਿਸ ਨੇ ਜੇਲ੍ਹ ਸੁੱਟ ਤੇ ਦੋਵੇਂ ਜਾਣੇ, ਹਨਾਨ ਵੀ ਤੇ ਮਨੀਸ਼ਾ ਵੀ। ਕੇਸ ਚੱਲਦਾ ਰਿਹਾ, ਉਦੋਂ ਉਹਦੇ ਤਰੀਕਾਂ ਪੈਂਦੀਆਂ ਰਹੀਆਂ ਤੇ ਦੋ ਹਜ਼ਾਰ ਵੀਹ ਆ ਗਿਆ ਤੇ ਦੋ ਹਜ਼ਾਰ ਵੀਹ ਵਿੱਚ ਲੋਅਰ ਕੋਰਟ ਨੇ ਫੈਸਲਾ ਦੇ ਦਿੱਤਾ, ਮਨੀਸ਼ਾ ਨੂੰ ਸਜ਼ਾਏ ਮੌਤ ਤੇ ਹਨਾਨ ਨੂੰ ਉਮਰ ਕੈਦ। ਇਸ ਇੱਥੇ ਤੇ ਆਪਣਾ ਹਲਚਲ ਮੱਚ ਗਈ ਕੇਰਲਾ ਵਿੱਚ। ਉਹਦੇ ਪਤੀ ਨੇ ਥਾਂ ਥਾਂ ਲੀਡਰਾਂ ਨਾਲ ਰਾਬਤਾ ਕੀਤਾ, ਉਹਨੇ ਐਮਬੈਸੀ ਨਾਲ ਰਾਬਤਾ ਕੀਤਾ ਵੀ ਇੱਦਾਂ ਦਾ ਬਚਾਓ। ਤੇ ਪਹਿਲਾਂ ਤਾਂ ਕੋਈ ਗੱਲ ਸੁਣੀ ਗਈ, ਉਦੋਂ ਅਜੇ ਕੇਸ ਇੰਨਾ ਉਜਾਗਰ ਨਹੀਂ ਸੀ ਹੋਇਆ ਤੇ ਮੁੜ ਕੇ ਉਹ ਉਹ ਚਲ ਗਿਆ, ਸੁਪਰੀਮ ਕੋਰਟ ਚਲ ਗਿਆ ਉਹਦਾ ਪਤੀ ਇੰਡੀਆ ਦੀ, ਵੀ ਗੌਰਮੈਂਟ ਕਵੇ ਇਹ ਕੇਸ ਵਿੱਚ ਦਖਲ ਦੇਵੇ ਤਾਂ ਮੇਰੀ ਪਤਨੀ ਨੂੰ ਬਚਾਓ। ਫਿਰ ਫਿਰ ਉਹਨੇ ਆਖਿਆ ਸੁਪਰੀਮ ਕੋਰਟ ਨੇ ਗੌਰਮੈਂਟ ਨੂੰ ਇਹ ਕੇਸ ਦੇ ਵਿੱਚ ਦੇਖੋ ਕੇਸ ਕੀ ਆ। ਫਿਰ ਗੌਰਮੈਂਟ ਸਤਰਕ ਹੋਈ, ਫਿਰ ਉੱਧਰੋਂ ਉੱਧਰ ਹੀ ਆਪਣਾ ਉਹਨੇ ਵਕੀਲ ਘੱਲੇ, ਕੋਈ ਐਨ ਜੀ ਓ ਗਈਆਂ, ਕਈ ਕੁਛ ਗਿਆ, ਕਈ ਮੀਟਿੰਗਾਂ ਹੋਈਆਂ ਤੇ ਕਰਦੇ ਕਰਦਿਆਂ ਫਿਰ ਚੌਵੀ ਤੱਕ ਤਰੀਕਾਂ ਪੈਂਦੀਆਂ ਗਈਆਂ, ਉੱਧਰ ਉੱਧਰ ਕਾਨੂੰਨੀ ਲਈ ਲੜਦੇ ਰਹੇ ਤੇ ਚੌਵੀ ਵਿੱਚ ਸੁਪਰੀਮ ਕੋਰਟ ਨੇ ਵੀ ਉਹਨੂੰ ਦੇ ਤੀ ਸਜ਼ਾ, ਉਹੀ ਬਹਾਲ ਰੱਖੀ, ਸਜ਼ਾ ਮਾਫ ਨਾ ਕੀਤੀ, ਲੋਅਰ ਕੋਰਟ ਸਜ਼ਾ ਉਹੀ ਬਹਾਲ ਰੱਖੀ। ਤੇ ਮੁੜ ਕੇ ਤੇ ਇੱਧਰ ਫਿਰ ਬਹੁਤ ਜ਼ਿਆਦਾ ਵੀ ਹਲਚਲ ਤੇਜ਼ ਹੋ ਗਈ, ਕਿਉਂਕਿ ਉਹਨੇ ਹੁਣ ਤਾਂ ਗੌਰਮੈਂਟ ਵੀ ਦਾਖਲ ਹੋ ਚੁੱਕੀ ਸੀ। ਫਿਰ ਗੌਰਮੈਂਟ ਨੇ ਹਰ ਜ਼ਰੀਆ ਵਰਤਿਆ, ਐਮਬੈਸੀਆਂ ਜ਼ਰੀਆ ਵਰਤਿਆ, ਈਰਾਨ ਨੂੰ ਵਿੱਚ ਪਾਇਆ ਤੇ ਆਹ ਪਿਛਲੇ ਦਸੰਬਰ ਦੀ ਦਸੰਬਰ 'ਚ ਉਹਨੂੰ ਆਪਣੀ ਕਿ ਫਾਂਸੀ ਸਜ਼ਾ ਹੋਈ, ਆਪਣਾ ਸੁਪਰੀਮ ਕੋਰਟੋਂ ਸੁਣਾਈ ਗਈ ਆ। ਤੇ ਹੁਣ ਅੱਠ ਤਰੀਕ ਨੂੰ ਜਨਵਰੀ ਨੂੰ ਉਹਦੇ ਜਿਹੜੀ ਮ- ਬਾਅਦ 'ਚ ਮਰਸੀ ਬਿੱਲ ਪੈਂਦਾ ਰਾਸ਼ਟਰਪਤੀ ਕੋਲ, ਉਹ ਵੀ ਰੱਦ ਹੋ ਗਈ ਆ। ਹੁਣ ਬਹੁਤ ਜ਼ਿਆਦਾ ਕੋਸ਼ਿਸ਼ਾਂ ਤੇਜ਼ ਨੇ, ਕੋਸ਼ਿਸ਼ਾਂ ਜਾਰੀ ਨੇ, ਯਾਨੀ ਕਿ ਗੌਰਮੈਂਟ ਦੀਆਂ ਵੀ ਕਿਸੇ ਤਰੀਕੇ ਨਾਲ ਮਨੀਸ਼ਾ ਨੂੰ ਬਚਾਇਆ ਜਾਵੇ ਤੇ ਜਿਹੜਾ ਉਹਦਾ ਪਰਿਵਾਰ ਆ ਆਪਣਾ ਮਨੀਸ਼ਾ ਦਾ ਇੰਡੀਆ ਕੇਰਲਾ ਦੇ ਵਿੱਚ, ਉਹ ਵੀ ਬਲੱਡ ਮਨੀ ਦੇਣ ਨੂੰ ਤਿਆਰ ਆ ਉੱਥੇ ਆਪਣਾ ਇਹ ਉਹਦੇ ਮਹਿੰਦੀ ਦੇ ਘਰ ਦੀ ਨੂੰ, ਤੂੰ ਸਾਡੇ ਕੋਲ ਜਿੰਨੇ ਪੈਸੇ ਲੈਣੇ ਲੈ ਲਾ, ਵੀ ਮਾਫ ਮਾਫੀ ਦੇ ਦੇ ਸਾਡੀ ਲਈ ਵੀ ਤਾਂ ਵੀ ਸਾਡੀ ਲੜਕੀ ਬਚ ਸਕੇ। ਤੇ ਦੇਖੋ ਅਜੇ ਹੁਣ ਕੋਸ਼ਿਸ਼ਾਂ ਜਾਰੀ ਨੇ। ਅੱਠ ਦਸੰਬਰ ਨੂੰ ਆਪਣਾ ਉਹਨੇ ਨਾ ਕਰਤੀ ਆ ਆਪਣੇ ਰਾਸ਼ਟਰਪਤੀ ਨੇ, ਤੇ ਇਹਦਾ ਕਾਨੂੰਨ ਉੱਥੋਂ ਦਾ ਵੀ ਰਾਸ਼ਟਰਪਤੀ ਦੀ ਫੈਸਲੇ ਤੋਂ ਬਾਅਦ ਮਹੀਨੇ ਫਾਂਸੀ ਲੱਗ ਜਾਂਦੀ ਆ। ਹੁਣ ਕੋਸ਼ਿਸ਼ਾਂ ਬਹੁਤ ਤੇਜ਼ ਨੇ, ਯਾਨੀ ਕਿ ਇੰਡੀਆ ਗੌਰਮੈਂਟ ਐਮਬੈਸੀ ਰਾਹੀਂ ਇਰਾਨ ਦੇ ਇਰਾਨ ਨੂੰ ਅਪੀਲ ਤੇ ਇਰਾਨ ਨੇ ਆਪਣੀ ਐਮਬੈਸੀ ਸੱਦ ਕੇ ਜੰਮੂ ਦੇ ਐਮਬੈਸਡਰ ਨੂੰ ਆਖਿਆ ਵੀ ਇਹਦੇ ਚ ਇਹਦਾ ਕੋਈ ਹੱਲ ਕਰੋ। ਇੰਡੀਆ ਨੇ ਵੀ ਜੰਮੂ ਦੀ ਐਮਬੈਸੀ ਨੂੰ ਸੱਦ ਕੇ ਆਖਿਆ ਇਹਦਾ ਕੋਈ ਹੱਲ ਕਰੋ। ਉਹ ਮੁੱਕਰ ਹੀ ਗਏ ਨੇ, ਉਹ ਕਹਿੰਦਾ ਵੀ ਨਹੀਂ, ਅਜੇ ਰਾਸ਼ਟਰਪਤੀ ਨੇ ਇਹ ਫੈਸਲਾ ਨਹੀਂ ਸੁਣਾਇਆ। ਸ਼ਾਇਦ ਉਹ ਇੰਡੀਆ ਗੌਰਮੈਂਟ ਥੋੜ੍ਹਾ ਡਰ ਗਏ ਨੇ। ਤੇ ਅਜੇ ਦੇਖੋ ਸੁਪਰੀਮ ਕੋਰਟ ਦਾ ਫੈਸਲਾ ਬਹਾਲ ਇਹੋ ਹੀ ਆ ਵੀ ਮੌਤ ਸਜ਼ਾ ਹੋਊਗੀ, ਤੇ ਰਾਸ਼ਟਰਪਤੀ ਦੀ ਜਿਹੜੀ ਉਹ ਗੱਲ ਮੁੱਕਰ ਗਏ ਨੇ ਤੇ ਕੋਸ਼ਿਸ਼ਾਂ ਬਹੁਤ ਤੇਜ਼ ਨੇ। ਉੱਧਰੋਂ ਬਲੱਡ ਬਲੱਡ ਮਨੀ ਵਾਸਤੇ ਵੀ ਕੋਸ਼ਿਸ਼ਾਂ ਤੇਜ਼ ਆ ਵੀ ਕਿਸੇ ਤਰੀਕੇ ਨਾਲ ਪੈਸੇ ਦੇ ਕੇ ਮਾਫੀ ਮਿਲ ਜੇ, ਪਰ ਅਜੇ ਤੱਕ ਇਹ ਲੈ ਵੀ ਕੀ ਬਣਦਾ ਕੀ ਹੁੰਦਾ ਹੈ, ਲੈ ਵੀ ਵੇਖੋ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਅਸੀਂ ਅਸੀਂ ਵੀ ਚਾਹੁੰਦੇ ਹਾਂ ਕਿ ਲੈ ਵੀ ਉਹ ਵਿਚਾਰੀ ਬੱਚਿਆਂ 'ਚ ਆ ਜਾਏ ਕਿਸੇ ਨਾ ਕਿਸੇ ਤਰੀਕੇ ਨਾਲ। ਉਹਦੇ ਉਹਦੇ ਘਰ ਵਾਲੇ ਭਾਵੇਂ ਪੈਸਾ ਲੈ ਕੇ ਮੰਨ ਜਾਣ, ਭਾਵੇਂ ਵੈਸੇ ਮਾਫ ਕਰ ਦੇਣ। ਇਹ ਦੋਵੇਂ ਤਰੀਕੇ ਇਸਲਾਮ 'ਚ ਹੈਗੇ ਆ ਵੀ ਜੇ ਜਿਹਦਾ ਬੰਦਾ ਮਰਿਆ ਹੋਵੇ ਨਾ, ਉਹ ਬਰਾ ਅੱਲਾ ਦੇ ਵਾਸਤੇ ਵੈਸੇ ਮਾਫ ਕਰ ਦਿੰਦਾ ਤੇ ਜਾਂ ਫਿਰ ਕਹਿੰਦਾ ਹੁਣ ਦੋ ਕਰੋੜ ਰੁਪਈਆ, ਚਾਰ ਪੰਜ ਜਿੰਨਾ ਹੀ ਮੰਗੇ, ਉਹ ਪੈਸੇ ਲੈ ਕੇ ਉਹ ਮਾਫੀ ਦੇ ਦਿੰਦੇ ਆ। ਹੁਣ ਸੁਣਨ 'ਚ ਇਹ ਵੀ ਆਇਆ ਵੀ ਸ਼ਾਇਦ ਦੋ ਕਰੋੜ ਮੰਗਿਆ, ਪਰ ਇਹ ਪੱਕਾ ਕਨਫਰਮ ਨਹੀਂ ਗਾ। ਪਰ ਇਹ ਕੋਸ਼ਿਸ਼ਾਂ ਬਹੁਤ ਤੇਜ਼ ਨੇ ਉਹਨਾਂ ਪਰਿਵਾਰ ਵੱਲੋਂ ਵੀ, ਇੰਡੀਆ ਗੌਰਮੈਂਟ ਵੱਲੋਂ ਕੋਸ਼ਿਸ਼ਾਂ ਤੇਜ਼ ਹੈ। ਲੱਗਦਾ ਵੀ ਕੋਸ਼ਿਸ਼ਾਂ ਵੇਖੋ ਹੁਣ ਕੀ ਰੰਗ ਲਿਆਉਂਦੀਆਂ ਨੇ। ਤੇ ਇਹ ਸੀ ਇੱਕ ਕਹਾਣੀ, ਮੈਂ ਤੁਹਾਨੂੰ ਬਹੁਤ ਜਲਦੀ ਤਾਂ ਸੁਣਾਈ ਕਿ ਟਾਈਮ ਥੋੜ੍ਹੇ, ਮੈਂ ਜਲਦੀ ਇਹਨੂੰ ਨਾ ਕੰਪਲੀਟ ਕਰਨਾ ਸੀ ਥੋੜ੍ਹੀ, ਤਾਂ ਤੇਜ਼ੀ ਤੇ ਇਹ ਕਹਾਣੀ ਸੁਣਾਈ ਆ ਤੇਜ਼ੀ ਵਿੱਚ। ਤੇ ਤੁਸੀਂ ਵੀ ਪ੍ਰਾਰਥਨਾ ਕਰਿਓ ਕਿ ਉਹ ਵਿਚਾਰੀ ਆਪਣੇ ਬੱਚਿਆਂ 'ਚ ਆ ਜਾਏ, ਪਰਿਵਾਰ 'ਚ ਆ ਜਾਏ। ਤੇ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰੋ ਤੇ ਸ਼ੇਅਰ ਕਰਕੇ ਇਹੋ ਆਖੋ ਵੀ ਸਾਰੇ ਜਾਣੇ ਵੀ ਉਹਦੇ ਵਾਸਤੇ ਪ੍ਰਾਰਥਨਾ ਕਰੋ ਕਿ ਉਹ ਮਨੀਸ਼ਾ ਵਿਚਾਰੀ ਸੁੱਖ ਆਪਣੇ ਪਰਿਵਾਰ ਦੇ ਵਿੱਚ ਵਾਪਸ ਕੇਰਲਾ ਆ ਜਾਏ ਤੇ ਫਾਂਸੀ ਸਜ਼ਾ ਤੋਂ ਬਚ ਜਾਵੇ। ਤੇ ਇਹ ਸੀ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ। ਤੇ ਵੀਡੀਓ ਸ਼ੇਅਰ ਕਰੋ ਆਪਣਾ ਵੀਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਸੀਂ ਸਬਸਕ੍ਰਾਈਬ ਨਹੀਂ ਕਰਦੇ, ਜਿਨ੍ਹਾਂ ਵੀਰਾਂ ਨੇ ਨਹੀਂ ਨਾ ਕੀਤਾ ਸਬਸਕ੍ਰਾਈਬ, ਉਹ ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।